ਨਾਲ ਉਹਦੇ ਨਾਲ ਫਿਰ ਇੱਥੇ ਰੱਬ ਮਿਲ ਜਾਣਾ ਤੁਹਾਨੂੰ ਘਰਾਂ ਬੈਠਿਆਂ ਨੂੰ। ਘਰ ਬੈਠਿਆਂ ਹੀ ਜੋਗ ਪਾਈਏ ਸਤਿਗੁਰ ਕੇ ਆਉਂਦੇ ਸੀ। ਅੱਗੇ ਜੰਗਲਾਂ ਜਾਂਦੇ ਸੀ, ਭੁੱਖੇ ਭਾਣੇ ਰਹਿੰਦੇ ਸੀਗੇ, ਹੁਣ ਉਹ ਉਹਦੀ ਲੋੜ ਨਹੀਂ ਕਰਨ ਦੀ। ਹੁਣ ਮਾਤਾ ਨੇ ਉਹਨੂੰ ਉਹੀ ਸਿੱਖਿਆ ਦਿੱਤੀ, ਕਹਿੰਦੀ ਵੀ ਬੇਟਾ ਮੈਂ ਜਿਹੜਾ ਹੈ ਤਪ ਨਹੀਂ ਕਰਿਆ ਰੱਬ ਪਰਮੇਸ਼ਰ ਦਾ, ਇਸ ਕਰਕੇ ਰਾਜਾ ਦੇ ਸੁੱਖ ਦੀ ਪ੍ਰਾਪਤੀ ਰਾਣੀਆਂ ਵਾਲੀ ਮੈਨੂੰ ਹੋ ਨਹੀਂ ਸਕੀ, ਮੈਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੋਈ ਰਾਜ ਮਹਿਲਾਂ ਦੀ। ਉਹ ਕਹਿੰਦਾ ਮਾਤਾ ਫਿਰ ਮੈਨੂੰ ਰਾਜ ਕਿੱਦਾਂ ਮਿਲੂਗਾ? ਧਰੂ ਨੇ ਕਿਹਾ। ਕਹਿੰਦੀ ਬੇਟਾ ਵੀ ਤਪ ਕਰਨ ਨਾਲ, ਪਰਮੇਸ਼ਰ ਦੀ ਬੰਦਗੀ ਕਰਨ ਨਾਲ ਰਾਜ ਦੀ ਪ੍ਰਾਪਤੀ ਵੀ ਹੁੰਦੀ ਆ, ਰੱਬ ਵੀ ਮਿਲ ਜਾਂਦਾ। ਹੁਣ ਉਹਨੇ ਮਨ ਦੇ ਵਿੱਚ ਇਹ ਗੱਲ ਨੂੰ ਬਿਠਾ ਲਈ, ਬਿਠਾਲ ਕੇ ਰਾਤ ਨੂੰ ਮਾਂ ਸੁੱਤੀ ਪਈ ਨੂੰ ਛੱਡ ਕੇ ਤੁਰ ਪਿਆ। ਪੁੱਛਿਆ ਨਹੀਂ ਵੀ ਮਾਂ ਨੇ ਜਾਣ ਨਹੀਂ ਦੇਣਾ। ਹੁਣ ਛੋਟੇ ਬੱਚੇ ਨੂੰ ਕਿਹੜੀ ਜਿਹੜੇ ਕਹੂਗੀ ਵੀ ਤਾਂ ਜੰਗਲਾਂ ਵਿੱਚ ਚਲੇ ਜਾ ਤੇ ਖੂੰਖਾਰ ਜਾਨਵਰਾਂ ਸ਼ੇਰ ਬਘੇਰੇ ਆ। ਰਾਤ ਨੂੰ ਉੱਠ ਕੇ ਚਲਾ ਗਿਆ ਕੱਲ੍ਹ ਹੈ। ਉਹ ਜਾ ਕੇ ਜੰਗਲ ਬੀਆਬਾਨ ਜਿੱਥੇ ਤਪੋਬਨ ਸੀਗਾ ਉੱਥੇ ਜਾ ਰਿਹਾ, ਅੱਧੀ ਰਾਤ ਦਾ ਵੇਲਾ। ਉਹ ਨਾਰਦ ਮੁਨੀ ਜਿਹੜਾ ਆ ਗਿਆ, ਨਾਰਦ ਮੁਨੀ ਹਰ ਸਾਰੀਆਂ ਪੁਰੀਆਂ ਜਾਂਦਾ ਸੀ, ਉਹਨੂੰ ਕੋਈ ਬੈਨ ਨਹੀਂ ਸੀ। ਜਿੱਦਾਂ ਕਹਿੰਦੇ ਇੰਟਰਨੈਸ਼ਨਲ ਵੀਜ਼ਾ ਕਿਸੇ ਵੀ ਮੁਲਕ ਵਿੱਚ ਜਾ ਸਕਦਾ, ਉਹ ਨਾਰਦ ਮੁਨੀ ਕੋਲ ਇੰਟਰਨੈਸ਼ਨਲ ਪੁਰੀ ਵੀਜ਼ਾ ਸੀ। ਧਰੂਮਪੁਰੀ, ਪ੍ਰਹਲਾਦਪੁਰੀ, ਬ੍ਰਹਮਪੁਰੀ ਸਾਰਿਆਂ ਵਿੱਚ ਜਾ ਸਕਦਾ ਬਿਨਾਂ ਰੋਕ ਟੋਕ ਤੋਂ। ਉਹ ਨਾਰਦ ਮੁਨੀ ਆ ਕੇ ਜੰਗਲ ਵਿੱਚ ਮਿਲਿਆ ਉਹਨੂੰ, ਕਹਿੰਦਾ ਵੀ ਬੇਟਾ ਤੂੰ ਕਿੱਥੇ ਨੂੰ ਚੱਲਿਆ? ਹਨੇਰ ਵਾਲਾ ਜੰਗਲ ਬੀਆਬਾਨ ਆ, ਥੋੜੀ ਤੇਰੀ ਉਮਰ ਆ, ਤੈਨੂੰ ਕਿਸੇ ਨੇ ਸ਼ੇਰ ਨੇ ਖਾ ਜਾਣਾ। ਉਹ ਕਹਿੰਦਾ ਮੈਨੂੰ ਕੋਈ ਡਰ ਨਹੀਂ, ਮੈਂ ਤਾਂ ਤਪ ਕਰਨ ਵਾਸਤੇ ਚੱਲਿਆ, ਮੈਂ ਲੈਣਾ ਤਾਂ ਆਪਣਾ ਪਿਤਾ ਕੋਲੋਂ ਰਾਜ, ਮੇਰੀ ਬੇਇੱਜ਼ਤੀ ਹੋਈ ਆ। ਉਹ ਕਹਿੰਦਾ ਵੀ ਤੈਨੂੰ ਰਾਜ ਜਿਹੜਾ ਹੈ ਕੋਈ ਨਹੀਂ, ਮੈਂ ਤੇਰੇ ਪਿਤਾ ਦੇ ਦਵਾ ਦਿੰਦਾ ਵੀ ਤਪ ਕਰਨਾ ਤੇ ਤੈਨੂੰ ਉੱਥੇ ਸ਼ੇਰ ਕੋਈ ਖਾ ਜਾਊਗਾ। ਕਹਿੰਦਾ ਜੀ ਮੈਨੂੰ ਕੋਈ ਪਰਵਾਹ ਨਹੀਂ, ਖਾਂਦਾ ਖਾ ਜਾਵੇ। ਫਿਰ ਉਹਨੇ ਕਿਉਂਕਿ ਗੁਰੂ ਦੇ ਉਪਦੇਸ਼ ਤੋਂ ਬਗੈਰ ਜਿਹੜਾ ਹੈ ਬੰਦਗੀ ਵੀ ਫਲ ਨਹੀਂ ਲੱਗਦਾ, ਫਲ ਨਹੀਂ ਲੱਗਦਾ ਹੈਗਾ। ਫਿਰ ਉਹਨੇ ਉਹਨੂੰ ਉਪਦੇਸ਼ ਦਿੱਤਾ, ਓਮ ਨਮੋ ਓਮ ਨਮੋ, ਉਹ ਇੱਦਾਂ ਦਾ ਹਿੰਦੂ ਮਤ ਦਾ ਹੈ ਪੁਰਾਣਾ ਸ਼ਬਦ ਹੈਗਾ, ਉਹ ਗੁਰਮੰਤਰ ਦਿੱਤਾ ਉਹਨੇ, ਓਮ ਨਮੋ ਭਗਵਤੇ ਭਗਵਤੇ ਵਾਸੁਦੇਵਾ, ਓਮ ਨਮੋ ਭਗਵਤੇ ਵਾਸੁਦੇਵਾ।
ਹਰੀ ਓਮ।
ਇਹ ਕਹਿੰਦਾ ਵੀ ਬੱਚਿਆ ਜੇ ਤਾਂ ਨਹੀਂ ਬੋਲਣਾ ਨਾ, ਆ ਆ ਜਾ ਕੇ ਸਿਮਰਨ ਇਹਦਾ ਕਰਿਆ ਕਰੀ। ਉਹਨੇ ਤਪੋਬਨ ਦੇ ਵਿੱਚ ਜਿੱਥੇ ਘੋਰ ਬੀਆਬਾਨ ਦਾ ਇੱਕ ਤਲਾਬ ਦੇਖ ਕੇ ਹੱਥ ਮੂੰਹ ਧੋਤਾ ਤੇ ਉਹ ਉੱਥੇ ਉਹ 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 ਸ਼ਬਦ ਨੂੰ ਪੜ੍ਹਨ ਲੱਗਾ, ਓਮ ਨਮੋ ਵਾਸੁ ਵਾਸੁਦੇਵਾ। ਇਹ ਪੜ੍ਹਦਾ ਗਿਆ, ਪੜ੍ਹਦਾ ਗਿਆ। ਉਹ ਉਹ ਨਾਰਦ ਨੇ ਉਹਦੇ ਬਾਪ ਨੂੰ ਜਾ ਕੇ ਦੱਸ ਦਿੱਤਾ ਵੀ ਤੇਰਾ ਪੁੱਤਰ ਤਪ ਕਰਨ ਵਾਸਤੇ ਚਲਾ ਗਿਆ, ਉਹਨੇ ਤਪ ਦੇ ਜ਼ੋਰ ਨਾਲ ਤੇਰਾ ਸਾਰਾ ਰਾਜ ਲੈ ਲੈਣਾ। ਇੱਕ ਉਹਦੀ ਉਮਰ ਛੋਟੀ ਹੈ ਤੇ ਜੰਗਲ ਵਿੱਚ ਖਤਰਨਾਕ ਜਾਨਵਰ ਨੇ, ਉਹਨੂੰ ਅੱਧਾ ਰਾਜ ਦੇ ਦੇ, ਹੁਣੇ ਅੱਧਾ ਰਾਜ ਦੇ ਦੇ ਤੇ ਉਹ ਉਹ ਤਪ ਕਰਨ ਤੇ ਉਹ ਜੰਗਲਾਂ ਚੋਂ ਵਾਪਸ ਆ ਜਾਊਗਾ, ਆਪਣਾ ਰਾਜ ਭੋਗੂਗਾ।
ਦਿਖਦਾ ਆ ਮੂੰਹ।
ਬਾਪ ਉਹਦਾ ਫਿਰ ਚੱਲ ਕੇ ਜਿੱਥੇ ਨਾਰਦ ਨੇ ਦੱਸਿਆ ਵੀ ਉਸ ਵਣ ਦੇ ਵਿੱਚ ਬੈਠਾ ਉਹ, ਉਹਦੇ ਕੋਲ ਆਇਆ। ਕਹਿੰਦਾ ਬੇਟਾ, ਤੇਰੀ ਮਾਤਾ ਨੇ ਤੇਰੀ ਅਵਗਿਆ ਕੀਤੀ ਹੈ, ਮੈਂ ਬੋਲ ਨਹੀਂ ਸਕਿਆ ਉਹਦੇ ਮੂਹਰੇ, ਤੇ ਚੱਲ ਅੱਧਾ ਰਾਜ ਲੈ ਲਾ, ਉੱਠ ਕੇ ਚੱਲ। ਉਹ ਨਾਰਦ ਨੇ ਧਰੂ ਨੇ ਸੋਚਿਆ ਵੀ ਅਜੇ ਤਾਂ ਮੈਂ ਤਪ ਸ਼ੁਰੂ ਹੀ ਕਰਿਆ, ਹੁਣੇ ਅੱਧਾ ਰਾਜ ਮਿਲਣ ਲੱਗ ਗਿਆ, ਜੇ ਮੈਂ ਤਪ ਕਰੂੰਗਾ ਪੂਰਾ ਸਾਰਾ ਹੀ ਰਾਜ ਲਊਂਗਾ ਹੁਣ ਮੈਂ। ਉਹਨੇ ਫਿਰ ਪਿਤਾ ਦੀ ਗੱਲ ਨਹੀਂ ਮੰਨੀ, ਕਹਿੰਦੇ ਪਿਤਾ ਜੀ ਮੈਂ ਤਾਂ ਹੁਣ ਪੂਰਾ ਹੀ ਤਪ ਕਰਕੇ ਜਦ ਪ੍ਰਾਪਤੀ ਹੋ ਜੂਗੀ ਸਾਰਾ ਰਾਜ ਲਊਂਗਾ, ਰੱਬ ਨੂੰ ਵੀ ਪਾਊਂਗਾ। ਉਹ ਪਿਤਾ ਦੇ ਕਹਿਣ ਤੇ ਵੀ ਆਇਆ ਨਹੀਂ, ਅਖੰਡ ਜਾਪ ਅਖੰਡ ਭਜਨ ਸ਼ੁਰੂ ਕਰ ਦਿੱਤਾ ਉਹਨੇ। ਕਰਦੇ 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 ਆਖਰ ਬ੍ਰਹਮਾ ਵਿਸ਼ਨੂੰ ਉਹਨਾਂ ਦੇ ਧਿਆਨ ਧਰ ਕੇ ਕਰਦਾ ਸੀ। ਉਹਦੀ ਜਿਹੜਾ ਤਪ ਪ੍ਰਵਾਨ ਹੋ ਗਿਆ, ਉਹਦੇ ਨਾਲ ਸੁਰਤ ਜੁੜ ਗਈ। ਸੁਰਤ ਜੁੜੀ, ਉੱਥੇ ਆ ਕੇ ਉਹਨੂੰ ਆਵਾਜ਼ ਹੋਈ ਵੀ ਧਰੂ, ਤੇਰਾ ਤਪ ਜਿਹੜਾ ਹੈ ਤਪੱਸਿਆ ਪ੍ਰਵਾਨ ਹੈ, ਮੰਗ ਕੀ ਮੰਗਦਾ? ਉਹ ਕਹਿੰਦਾ ਜੀ ਮੈਨੂੰ ਰਾਜ ਚਾਹੀਦਾ ਤੇ ਪਰਮੇਸ਼ਰ ਦਾ ਰਾਜ ਚਾਹੀਦਾ ਕਿ ਪਰਮੇਸ਼ਰ ਦਾ ਮਿਲਾਪ ਚਾਹੀਦਾ। ਫਿਰ ਉੱਥੇ ਉਹਨੂੰ ਬਚਨ ਦਿੱਤੇ ਉਸ ਪਰਮੇਸ਼ਰ ਨੇ ਵੀ ਤੈਨੂੰ ਚੱਲ ਰਾਜ ਕਰ, ਰਾਜ ਕਰਨ ਤੋਂ ਬਾਅਦ ਜਦੋਂ ਤੂੰ ਸਰੀਰ ਛੱਡ ਕੇ ਜਾਏਗਾ ਨਾ, ਅਮਰ ਹੋਏਗਾ, ਫਿਰ ਤੈਨੂੰ ਜੁਗੋ ਜਗੰਤਰਾ ਥਾਈਂ ਜਿਹੜਾ ਹੈ ਤੇਰਾ ਸੱਚਖੰਡ ਦੇ ਮੂਹਰੇ ਤੇਰਾ ਹੈਗੀ ਆ ਧਰੂਪੁਰੀ, ਤੇ ਉੱਥੇ ਉੱਥੇ ਤੈਨੂੰ ਜਿਹੜਾ ਹੈ ਸਦਾ ਵਾਸਤੇ ਰਾਜ ਦੇ ਦਾਂਗੇ ਅਸੀਂ। ਫਿਰ ਉਹਨੇ ਬਚਨ ਮੰਨ ਕੇ ਧਰੂ ਨੇ ਘਰ ਆ ਕੇ, ਉਸ ਵਕਤ ਉਮਰਾਂ ਬਹੁਤ ਲੰਬੀਆਂ ਸੀ, ਸਤਯੁਗ ਵਿੱਚ ਇੱਕ ਲੱਖ ਸਾਲ ਉਮਰ ਇੱਕ ਬੰਦੇ ਦੀ ਸੀਗੀ। ਫਿਰ ਦੁਆਪਰ 'ਚ ਹੋਰ ਘੱਟ ਗਈ, ਕਲਯੁਗ ਵਿੱਚ ਸੌ ਸਾਲ ਰਹਿ ਗਈ। ਤੇ ਉਹਨੇ ਛੱਬੀ ਹਜ਼ਾਰ ਸਾਲ ਉੱਥੇ ਰਾਜ ਕੀਤਾ ਆਪਣੇ ਬਾਪ ਵਾਲਾ। ਉਹ ਰਾਜ ਕਰਕੇ ਜਦੋਂ ਫਿਰ ਉਹਨੇ ਸਰੀਰ ਤਿਆਗਿਆ, ਹੁਣ ਉਹ ਧਰੂ ਤਾਰਾ ਜਿਹੜਾ ਬਣ ਕੇ ਉਹ ਸੱਚਖੰਡ ਦੇ ਵਿੱਚ ਜਿੱਥੇ ਨਿਰੰਕਾਰ ਦਾ ਵਾਸ ਆ ਨਾ, ਸੱਚਖੰਡ ਵਸੇ ਨਿਰੰਕਾਰ, ਉਸ ਦੇ ਮੋਹਰੇ ਉਹਦੀ ਪੁਰੀ ਹੈ, ਉਹਦਾ ਰਾਜ ਹੈ। ਜਦ ਤੇ ਸ੍ਰਿਸ਼ਟੀ ਸਾਜੀ ਹੈ ਸਤਯੁਗ ਤੋਂ ਲੈ ਕੇ ਉੱਥੇ ਉਹ ਰਾਜ ਕਰ ਰਿਹਾ ਸਦਾ ਸਦਾ ਵਾਸਤੇ, ਉਹਨੂੰ ਅਟਲ ਰਾਜ ਦੀ ਪ੍ਰਾਪਤੀ ਹੋ ਗਈ। ਇਸ ਕਰਕੇ ਭਾਈ ਧਿਆਨ ਚ ਰੱਖੋ ਬੱਚਿਓ, ਇਹ ਹੁਣੇ ਜੇ ਤੁਸੀਂ ਲੱਗ ਜਾਣਗੇ ਇਸ ਮਾਰਗ ਤੇ, ਨਾਲੇ ਤਾਂ ਰੱਬ ਮਿਲੂਗਾ, ਨਾਲੇ ਰਾਜ ਬਾਦਸ਼ਾਹੀਆਂ ਮਿਲਣਗੀਆਂ।
ਠੀਕ ਆ। ਆ ਜਿਹੜੀ ਤੁਹਾਡੀ ਜੂਨੀ ਆ ਨਾ, ਮਨੁੱਖ ਜੂਨੀ, ਇਹ ਬਾਦਸ਼ਾਹ ਜੂਨੀ ਹੈ। ਚੁਰਾਸੀ ਲੱਖ ਜੂਨਾਂ ਦੀ ਬਾਦਸ਼ਾਹ ਜੂਨੀ ਹੈ। ਬਾਕੀ ਚੁਰਾਸੀ ਲੱਖ ਜੂਨਾਂ ਜਿਹੜੀਆਂ ਜਿਹੜੀਆਂ ਆ ਗਾਇਆਂ, ਬੱਚਾ, ਭੇਡ, ਜਾਨਵਰ ਫਿਰਦੇ ਆ, ਬਿਆਲੀ ਲੱਖ ਪਾਣੀ ਦੇ ਵਿੱਚ ਜੀਵ ਨੇ, ਬਿਆਲੀ ਲੱਖ ਧਰਤੀ ਤੇ ਨੇ, ਇਹਨਾਂ ਦਾ ਸਾਰਿਆਂ 'ਚ ਘੁੰਮਦੇ ਘੁੰਮਦੇ ਕਰੋੜ ਸਾਲ ਦੇ ਲਗਭਗ ਲੱਗ ਜਾਂਦਾ, ਫੇਰ ਜਾ ਕੇ ਮਨੁੱਖ ਦਾ ਜਨਮ ਮਿਲਦਾ। ਆਪਾਂ ਨੂੰ ਮਨੁੱਖ ਦਾ ਜਨਮ ਮਿਲਿਆ ਤੇ ਗੁਰੂ ਨੇ ਕਿਹਾ ਹੋਇਆ, ਬਾਲ ਜਵਾਨੀ ਬਿਰਧ ਫਨ ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨਾ ਬਿਰਥਾ ਸਭ ਮਾਨ। ਇਹ ਜਿਹੜਾ ਬਚਪਨ ਹੈ, ਜੇ ਖੇਲ ਕੇ ਲੰਘਾਤਾ ਉਹ ਵੀ ਬਿਰਥਾ ਚਲਾ ਗਿਆ। ਜਵਾਨੀ ਨਸ਼ਿਆਂ 'ਚ ਲੰਘਾਤੀ, ਐਬਾਂ 'ਚ ਲੰਘਾਤੀ, ਉਹ ਵੀ ਬਿਰਥੀ ਚਲੇ ਗਈ। ਬੁਢਾਪੇ 'ਚ ਵੀ ਕਈ ਰੱਬ ਨਹੀਂ ਯਾਦ ਕਰਦੇ, ਉਹ ਵੀ ਅੱਗੇ ਚੁਰਾਸੀ ਦਾ ਦੁੱਖ ਉਹਨਾਂ ਨੂੰ ਫੇਰ ਖੜਾ, ਫੇਰ ਚੁਰਾਸੀ ਦੇ ਚੱਕਰ ਵਿੱਚ ਪੈਂਦੇ ਆ। ਆ ਜਿਹੜੇ ਖੂੰਖਾਰ ਜਾਨਵਰ ਆ, ਪੰਛੀ ਆ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਆ ਸੱਪਾਂ ਦੀ ਵੀ ਜੂਨ ਆ। ਕਈ ਜਨਮ ਹੈਵਰ ਬ੍ਰਿਖ ਚ ਹੋਇਓ, ਆ ਦਰਖਤਾਂ ਦੀ ਵੀ ਜੂਨ ਆ, ਹਜ਼ਾਰਾਂ ਸਾਲ ਲੰਗਰ ਆ। ਮਿਲ ਜਗਦੀਸ਼ ਮਿਲਨ ਕੀ ਬਰੀਆ। ਹੁਣ ਤੈਨੂੰ ਭਾਈ ਆ ਮਨੁੱਖ ਜਨਮ ਮਿਲ ਗਿਆ, ਉਹ ਪਰਮੇਸ਼ਰ ਨੂੰ ਮਿਲਣ ਦੀ ਵਾਰੀ ਆ। ਹੁਣ ਆ ਚੁਰਾਸੀ ਤੋਂ ਖਹਿੜਾ ਛੁਡਾ ਲਾ, ਸਤਿਨਾਮ ਵਾਹਿਗੁਰੂ ਜਾਪੇ ਗੁਰੂ ਨਾਨਕ ਦਾ ਬਣ ਕੇ ਹੁਕਮ, ਤੇ ਲੋਕ ਸੁਖੀਏ ਪਰਲੋਕ ਸਹੇਲੇ ਹੋ ਕੇ ਸਾਨੂੰ ਵੀ ਧਰੂ ਧਰੂ ਵਾਂਗੂ ਅਟਲ ਅਟਲ ਪਦਵੀ ਮਿਲ ਜਾਏ, ਜੰਮਣ ਮਰਨ ਤੋਂ ਖਹਿੜਾ ਛੁੱਟ ਜਾਏ। ਇਹ ਹੈ ਧਰੂ ਦੀ ਸਾਖੀ। ਜਾ ਕੇ ਦਿਮਾਗ ਸੋਚਿਓ, ਕੱਲ੍ਹ ਨੂੰ ਪ੍ਰਹਿਲਾਦ ਦੀ ਸੁਣਾਵਾਂਗੇ ਤੁਹਾਨੂੰ ਸੰਖੇਪ ਨਾਲ। ਏਦਾਂ ਇੱਕ ਅੱਧੀ ਸਾਖੀ, ਉਹ ਸਾਖੀਆਂ ਤੋਂ ਸਾਨੂੰ ਗਿਆਨ ਮਿਲਦਾ ਹੈ ਵੀ ਜੇ ਅਸੀਂ ਭਜਨ ਕਰਾਂਗੇ ਤਾਂ ਕੁਛ ਨਾ ਕੁਛ ਮਿਲੂਗਾ। ਜੇ ਰੋਟੀ ਖਾ ਕੇ ਸੌਂ ਗਏ, ਆ ਕਿਤਾਬੀ ਗਿਆਨ ਨਾਲ ਤੁਹਾਨੂੰ ਕਲਰਕ ਦੀ ਨੌਕਰੀ, ਡੀਸੀ ਦੀ ਨੌਕਰੀ ਮਿਲ ਜੂਗੀ, ਹੋਰ ਮਿਲ ਜੂਗੀ, ਪਰ ਰੱਬ ਦੀ ਪ੍ਰਾਪਤੀ ਨਹੀਂ ਹੋਣੀ। ਰੱਬ ਦੀ ਪ੍ਰਾਪਤੀ ਨਹੀਂ ਹੋਣੀ ਹੈਗੀ। ਉਹ ਰੱਬ ਦੀ ਪ੍ਰਾਪਤੀ ਦਾ ਮਾਰਗ ਗੁਰੂ ਨਾਨਕ ਵਾਲਾ ਮਾਰਗ ਹੈ, ਸੌਖਾ ਮਾਰਗ। ਇਹ ਇਹ ਮਾਰਗ ਅਸੀਂ ਗੁਰੂ ਨਾਨਕ ਦੀ ਉਂਗਲੀ ਫੜਾਂਗੇ ਤਾਂ ਉਹ ਨਾਲ ਨਾਲ ਸਾਰੇ ਘੁਮਾ ਕੇ ਦੁਨੀਆ ਇੱਕ ਮੇਲਾ ਮੇਲਾ ਦਿਖਾ ਕੇ ਵਾਪਸ ਆਪਣੀ ਦਰਗਾਹ ਨੂੰ ਲੈ ਜਾਊਗਾ। ਇਹ ਸੰਸਾਰ ਜਿਹੜਾ ਹੈ ਨਾ, ਇਹ ਦੁਨੀਆ ਸ਼ੇਰ ਮੇਲਾ, ਸ਼ੇਰ ਮੇਲਾ ਕਹਿੰਦੇ ਮਦਾਰੀ ਦਾ ਤਮਾਸ਼ਾ, ਦਸ ਦੀ ਨਾ ਅਸਲੀਅਤ ਨਹੀਂ ਹੈਗੀ ਇਹ, ਅਸਲੀਅਤ ਨਹੀਂ। ਗੁਰੂ ਨਾਨਕ ਦੀ ਉਂਗਲੀ ਫੜ ਲਓ ਤਾਂ ਅਸੀਂ ਮੇਲਾ ਦੇਖਣ ਜਾਂਦੇ ਹਾਂ ਨਾ, ਰਸ਼ ਹੁੰਦਾ ਬਹੁਤ ਆ। ਜੇ ਬਾਪ ਕੋਲੋਂ ਉਂਗਲੀ ਛੁੱਟ ਜਾਏ, ਕਈ ਵਾਰੀ ਵੀ ਬੱਚਾ ਲੱਭਦਾ ਹੀ ਨਹੀਂ ਹੈਗਾ, ਬੱਚਾ ਲੱਭਦਾ ਨਹੀਂ, ਫਿਰ ਅਨਾਉਂਸਮੈਂਟਾਂ ਕਰਾਉਂਦੇ ਆ, ਉਹ ਫਲਾਣੇ ਦਾ ਬੱਚਾ ਖੋ ਗਿਆ ਭਾਈ, ਕਿਤੇ ਮਿਲੇ ਤਾਂ ਦੱਸ ਦਿਓ। ਇਹ ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਨੇ, ਆਹ ਦੁਨੀਆ ਵੀ ਇੱਕ ਮੇਲਾ ਹੈ, ਇਸ ਮੇਲੇ ਦੇ ਵਿੱਚ ਅਸੀਂ ਗੁਆਚ ਜਾਣਾ। ਇੱਥੇ ਇਹ ਮੇਲੇ ਦਾ ਮਾਲਕ ਆ ਗੁਰੂ ਨਾਨਕ। ਗੁਰੂ ਨਾਨਕ ਅੱਜ ਕੱਲ੍ਹ ਸ਼ਬਦ ਰੂਪ ਵਿੱਚ ਬੈਠਾ, ਉਹਦੀ ਉਂਗਲੀ ਫੜਾਂਗੇ ਅਸੀਂ ਤਾਂ ਉਹ ਤੁਹਾਨੂੰ ਖੋਣ ਨਹੀਂ ਦਊਗਾ, ਆਪਣੀ ਦਰਗਾਹ ਨੂੰ ਲੈ ਜੂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਕਰੋ ਸਮਾਪਤੀ।